ਸਾਕਾ ਜੂਨ 84 ਦੇ ਸਿੱਖ ਸਿਆਸਤ ਤੇ ਪ੍ਰਭਾਵ, ਇਸ ਮਸਲੇ ਤੇ ਵਿਚਾਰ ਕਰਨ ਲਈ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਡੀ ਇਹ ਬਹੁਤ ਵੱਡੀ ਸਮੱਸਿਆ, ਅਸੀਂ ਫੋਕਸ ਨਹੀਂ ਕਰਦੇ ਕਿਸੇ ਗੱਲ ਤੇ। ਗੱਲਾਂ ਸਹੀ ਨੇ ਸਾਰੀਆਂ, ਐ ਨਹੀਂ ਵੀ ਕੋਈ ਗਲਤ ਗੱਲ ਬੋਲਿਆ, ਪਰ ਜਦੋਂ ਅਸੀਂ ਫੋਕਸ ਨਹੀਂ ਕਰਦੇ ਫਿਰ ਉਹਦਾ ਕੋਈ ਰਾਹ ਨਹੀਂ ਨਿਕਲਦਾ। ਅਸੀਂ ਆਪਸੀ ਵਿਚਾਰ ਕਰਕੇ ਇਹ ਗੱਲ ਸਾਂਝੀ ਕੀਤੀ ਸੀ ਵੀ 40 ਸਾਲ ਹੋ ਗਏ ਆਪਾਂ ਉਹੀ ਕਹਾਣੀ ਸੁਣਦੇ ਹਾਂ। 1 ਜੂਨ ਨੂੰ ਟੈਸਟ ਫਾਇਰ ਕੀਤਾ ਜੀ CRP ਨੇ, ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਿਆ ਜੀ। 2 ਨੂੰ ਐਮਰਜੈਂਸੀ ਮੀਟਿੰਗ ਸੱਦੀ ਲੌਂਗੋਵਾਲ ਸਾਹਿਬ ਨੇ, ਉਹ 'ਚ ਇੱਕ ਹਿੱਸਾ ਆਇਆ ਨਹੀਂ ਜੀ। 3 ਨੂੰ ਫਿਰ ਉੱਧਰੋਂ ਫਾਇਰ ਹੋਇਆ, ਫਿਰ ਟੈਂਕ ਆ ਗਏ, ਫਿਰ ਟੈਂਕੀ ਵਾਲਾ ਮੋਰਚਾ ਆ ਗਿਆ, ਫਿਰ ਉਹ ਹੋ ਗਿਆ, ਫਿਰ ਉਹ ਹੋ ਗਿਆ। ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਹੋਰ ਗੰਭੀਰਤਾ ਨਾਲ ਦੇਖਣਾ ਚਾਹੀਦਾ ਵੀ ਇਹ ਸਾਰਾ ਭਾਣਾ ਕਿਉਂ ਤੇ ਕਿਵੇਂ ਵਾਪਰਿਆ, ਕਿਉਂਕਿ ਬੀਤੇ ਤੋਂ ਅਸੀਂ ਸਬਕ ਸਿੱਖ ਸਕਦੇ ਹਾਂ, ਬੀਤੇ ਦੀ ਨਕਲ ਨਹੀਂ ਮਾਰ ਸਕਦੇ। ਹਾਲਾਤ ਲਗਾਤਾਰ ਬਦਲਦੇ ਨੇ। ਮੈਂ ਵਾਰ-ਵਾਰ ਉਹ ਗੱਲ ਕਹਿਣਾ ਹੁੰਨਾ, ਦਾਗਿਸਤਾਨ ਦਾ ਰੂਸ ਦੇ ਵਿੱਚ ਕੌਮੀ ਲੇਖਕ ਆ ਰਸੂਲ ਹਮਜ਼ਾਤੋਵ, ਉਹਦੀ ਕਿਤਾਬ ਆ ਜਿਹੜੀ ਉਹ ਬੜੀ ਸਾਡੇ ਸਿੱਖਣ ਲਾਇਕ ਆ। ਮੇਰੇ ਯਾਦ ਆ ਜਦੋਂ ਅਸੀਂ ਦੂਜੇ ਪਾਸੇ ਹੁੰਦੇ ਸੀ ਨਾ, ਇਨਕਲਾਬ ਵਾਲੇ ਪਾਸੇ, ਜਦੋਂ ਕਿਤਾਬ ਕਿਸੇ ਨੇ ਕਿਹਾ ਅਸੀਂ ਕਿਤਾਬ ਵੀ ਪੜ੍ਹਦੇ ਆ ਮੇਰਾ ਦਾਗਿਸਤਾਨ ਕੀ ਆ, ਮਤਲਬ ਉਸ ਵੇਲੇ ਦੇ ਸਾਡੇ ਆਗੂ ਕਹਿੰਦੇ ਕਿਤਾਬ ਨੂੰ ਧਿਆਨ ਨਾਲ ਪੜ੍ਹਨਾ ਚਾਹੀਦਾ। ਮੈਂ ਕਿਹਾ ਵੀ ਬਾਈ ਕੀ ਗੱਲ? ਕਹਿੰਦਾ ਇਹਦੇ ਵਿੱਚ ਕੌਮੀ ਤੰਗ ਨਜ਼ਰੀ ਬਹੁਤ ਭਰੀ ਹੋਈ ਆ, ਕਿਉਂਕਿ ਉਹ ਬੋਲੀ ਮਹਾਨ ਆ, ਮੇਰਾ ਦਾਗਿਸਤਾਨ ਮਹਾਨ ਆ, ਜਿਵੇਂ ਉਹ ਗੱਲਾਂ ਕਰਦਾ ਉਹ ਸਾਰੇ ਕਾਸੇ ਦੀਆਂ। ਲਾਈਨ ਉਦੋਂ ਆਲ ਇੰਡੀਆ ਵਾਲੀ ਸੀ ਵੀ ਭਾਰਤ 'ਚ ਇਨਕਲਾਬ ਕਰਨਾ, ਇਹ ਕੁਛ ਕਰਨਾ। ਉਹਨੇ ਕਿਹਾ, ਕਹਿੰਦਾ ਸਾਡਾ ਬੀਤਿਆ, ਵਰਤਮਾਨ ਤੇ ਭਵਿੱਖ ਆਪਸ ਦੇ ਵਿੱਚ ਜੁੜੇ ਹੁੰਦੇ ਨੇ। ਜੇ ਤੁਸੀਂ ਬੀਤੇ ਤੇ ਗੋਲੀ ਚਲਾਓਗੇ ਤਾਂ ਭਵਿੱਖ ਤੁਹਾਨੂੰ ਤੋਪ ਨਾਲ ਹੁੰਡੂਗਾ। ਸੋ ਸੋਚਣਾ ਤਾਂ ਸਾਨੂੰ 1849 ਬਾਰੇ ਵੀ ਪੈਣਾ ਵੀ ਉਹ ਕਿਵੇਂ ਹੋਇਆ, ਕਿਉਂ ਹੋਇਆ। ਸੋਚਣਾ ਸਾਨੂੰ ਇਹ ਵੀ ਪੈਣਾ ਕਿ ਇੱਕ ਦੇਸ਼ ਸੀ Punjab, ਸਰਕਾਰੇ ਖਾਲਸਾ ਸੀ, ਸਿਰਫ 98 ਸਾਲ ਗੁਲਾਮ ਰਿਹਾ। ਉਹਨੂੰ ਗੁਲਾਮ ਬਣਾਉਣ ਖਾਤਰ ਕਿੱਡੀ ਵੱਡੀ ਜੰਗ ਲੜੀ ਗਈ, ਤੁਹਾਨੂੰ ਪਤਾ। ਸ਼ਾਹ ਮੁਹੰਮਦ ਕਹਿੰਦਾ ਨਾ, ਸ਼ਾਹ ਮੁਹੰਮਦ ਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ।
ਵੀ ਕਿਵੇਂ ਅੰਗਰੇਜ਼ਣਾਂ ਮੇਮਾਂ ਸੀ ਜਿਹੜੀਆਂ ਉਹ ਧਾਹਾਂ ਮਾਰਦੀਆਂ ਸੀ, ਜੋ Punjab ਚੋਂ ਖਬਰਾਂ ਜਾਂਦੀਆਂ ਸੀ। ਇਹ ਕੀ ਭਾਣਾ ਵਾਪਰਿਆ ਕਿ ਅਸੀਂ ਆਪਣੇ ਉਸ ਮੁਲਕ ਨੂੰ ਆਜ਼ਾਦ ਕਰਾਉਣ ਦੀ ਥਾਂ ਭਾਰਤ ਮਾਤਾ ਨੂੰ ਆਜ਼ਾਦ ਕਰਾਉਣ ਦਾ ਗਲਾਵਾਂ ਗਲ ਪਾ ਲਿਆ। ਇੱਕ ਮੂਰਤੀ ਜੀ ਬਣਾਤੀ, ਬਾਹਾਂ ਬਣਾਤੀਆਂ। ਫਿਰ ਉੱਥੇ ਫਿਰ ਅਸੀਂ ਕਹਿੰਦੇ ਵੀ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਇਹ ਤਾਂ ਤੱਥ ਆ, ਸਾਰੇ ਮੰਨਦੇ ਨੇ। ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ ਜਦੋਂ ਅਸੀਂ ਇੱਥੇ ਕੋਈ ਵੱਖਰੇ ਵਿਚਾਰ ਪ੍ਰਗਟ ਕਰਦੇ ਆ ਨਾ, ਦੇਖੋ ਗੁਰੂ ਨਾਨਕ ਸਾਹਿਬ ਸਿੱਧਾਂ ਨਾਲ ਗੋਸ਼ਟੀ ਕੀਤੀ ਜੀ, ਉਹਨਾਂ ਨਾਲ ਜਾ ਕੇ ਵਿਚਾਰ ਕੀਤੀ, ਪੂਰੇ ਵਿਰੋਧੀਆਂ ਨਾਲ, ਅੱਡ ਵੱਖਰੇ ਵਿਚਾਰਾਂ ਵਾਲਿਆਂ ਨਾਲ। ਸੰਵਾਦ ਦੀ ਸ਼ਕਤੀ ਹੈ ਜਿਹੜੀ ਅਸੀਂ ਉਹ ਗਵਾ ਬੈਠੇ ਆ। ਫਤਵੇਬਾਜ਼ੀ 'ਚ ਸਾਡੇ ਜਿੱਡਾ ਮਾਹਰ ਕੋਈ ਨਹੀਂ ਹੈ। ਸੰਵਾਦ ਖਾਤਰ ਫਿਰ ਉਹੀ ਆ, ਕਿਛ ਸੁਣੀਏ ਕੁਛ ਕਹੀਏ, ਨੋ ਟੂ ਚੇਂਜ, ਜਿਹਨੂੰ ਬਦਲਣਾ ਉਹਨੂੰ ਸਮਝ ਤਾਂ ਲਓ ਪਹਿਲਾਂ। ਜੇ ਸਾਡੀ ਸੋਚ ਬਦਲਣੀ ਆ, ਨਵੀਂ ਪੀੜ੍ਹੀ ਦੀ, ਪੁਰਾਣੀ ਪੀੜ੍ਹੀ ਦੀ ਗੜਬੜ ਸੋਚ 'ਚ ਕੀ ਹੋ ਗਈ, ਜੇ ਸਾਨੂੰ ਇਹ ਨਹੀਂ ਪਤਾ, ਠੀਕ ਆ ਆਪਾਂ ਗੱਲ ਕਰ ਲਓ ਵੀ ਗੁਰਮਤਿ ਸਿਧਾਂਤਾਂ ਅਨੁਸਾਰ ਹੋਣਾ ਚਾਹੀਦਾ। ਹੁਣ ਗੁਰਮਤਿ ਸਿਧਾਂਤ ਕੀ ਨੇ, ਉਹਨਾਂ ਅਨੁਸਾਰ ਹੋਵੇ ਕੀ, ਇਹਦੇ ਬਾਰੇ ਸੰਵਾਦ ਹੋਣਾ ਚਾਹੀਦਾ। 47 ਵਾਲੀ ਗੱਲ ਆ ਗਈ, ਕਿਹਦਾ ਦੋਸ਼ ਆ ਜਾਂ ਹੋਰ ਆ, ਇੱਕ ਵੱਡਾ ਵਿਸ਼ਾ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਵੀ 565 ਜਾਂ 95 ਰਿਆਸਤਾਂ ਸੀ, ਉਹੀ ਰਾਜ ਸੀ। ਇਸ ਸਮੇਂ ਦੌਰਾਨ ਹਿੰਦੂ ਕੌਮ, ਮੁਸਲਮ ਕੌਮ, ਸਿੱਖ ਕੌਮ, ਇਹ ਆਪਦੇ ਆਪ 'ਚ ਕਿੱਥੋਂ ਤੇ ਕਿਵੇਂ ਆ ਗਿਆ? ਇਹ ਸੋਚਣ ਦੀ ਉਹ ਗੱਲ ਨਹੀਂ ਆਈ ਵੀ ਹਾਲਾਂਕਿ ਅੰਗਰੇਜ਼ਾਂ ਨੇ ਫੈਸਲਾ ਕੀਤਾ ਸੀ ਵੀ ਜਿਹੜੇ ਰਾਜ ਅਸੀਂ ਗੁਲਾਮ ਕੀਤੇ ਨੇ ਉਹਨਾਂ ਦੀ ਮਰਜ਼ੀ ਆ, ਉਹਨਾਂ ਨੇ ਆਜ਼ਾਦ ਰਹਿਣਾ, ਉਹਨਾਂ ਨੇ ਪਾਕਿਸਤਾਨ ਨਾਲ ਜਾਣਾ, ਹਿੰਦੁਸਤਾਨ ਨਾਲ ਜਾਣਾ, ਤੇ ਸਾਡੇ ਰਾਜ ਦਾ ਕੋਈ ਵਾਰਸ ਹੀ ਨਹੀਂ ਸੀ। ਪਟਿਆਲੇ ਵਾਲੇ ਰਾਜੇ ਰਾਜਾਂ ਦੀ ਯੂਨੀਅਨ ਦੇ ਚੇਅਰਮੈਨ ਸੀ, ਉਹਨਾਂ ਨੇ ਐਲਾਨ ਕਰਤਾ ਸਾਰਿਆਂ ਦਾ ਵੀ ਅਸੀਂ ਭਾਰਤ ਨਾਲ ਆ। ਜਿਹੜੇ ਰਾਜਾਂ ਨੇ ਤਿੜਫਿੜ ਕੀਤੀ, ਕਸ਼ਮੀਰ, ਜੂਨਾਗੜ੍ਹ ਤੇ ਇੱਕ ਹੋਰ ਸੀ ਹੈਦਰਾਬਾਦ, ਉਹ ਰਗੜੇ ਤੇ, ਕੋਈ ਜਮੀ ਰਗੜ ਤੇ, ਕੋਈ ਅੱਧ ਪਚੱਧੇ ਰਗੜ ਤੇ, ਮੁੜ ਕੇ ਸਾਰੀ ਰਗੜਤਾ ਜੰਮੂ ਕਸ਼ਮੀਰ। ਸੋ ਇਸ ਕਰਕੇ ਜੇ ਅਸੀਂ ਕਹਿੰਦੇ ਜਿਹੜੇ ਸਿਧਾਂਤ ਦੇ ਆਧਾਰ ਤੇ 47 ਵਾਪਰਿਆ, ਵੰਡ ਹੋਈ, ਜੇ ਅਸੀਂ ਕਹਿੰਦੇ ਵੀ ਉਹਨੇ ਮਾਰ ਤੇ ਨੁਕਸਾਨ ਕਰਤਾ, ਉਹਨੇ ਆਹ ਕੁਛ ਕਰਤਾ, ਆਹ ਕੁਛ ਕਰਤਾ, ਪਰ ਅਸੀਂ ਉਸੇ ਸਿਧਾਂਤ ਤੇ ਖੜੇ ਹਾਂ, ਉਸੇ ਸਿਧਾਂਤ ਨੂੰ ਅੱਗੇ ਲਿਜਾ ਰਹੇ ਹਾਂ। ਸਾਰੇ ਸਿੱਖ ਸਕਾਲਰ ਕਹਿੰਦੇ ਨੇ ਹਿੰਦੂ ਰਾਸ਼ਟਰਵਾਦ ਹੋਣਾ, ਹਿੰਦੂਵਾਦ ਹੋਣਾ ਇਹ ਵੱਖਰੀ ਗੱਲ ਆ, ਪਰ ਹਿੰਦੂ ਕੌਮ ਕਿਵੇਂ ਆ ਜੀ ਮੈਨੂੰ ਇਹ ਦੱਸੋ। ਨਾ ਬੋਲੀ ਸਾਂਝੀ, ਨਾ ਆਰਥਿਕਤਾ ਸਾਂਝੀ, ਨਾ ਇਤਿਹਾਸ ਸਾਂਝਾ। ਈਵਨ ਰਾਹੁਲ ਗਾਂਧੀ ਨੇ ਕਿਹਾ India is not a nation, India is a union of states. ਸੋ ਅਸੀਂ ਕਿਤੇ ਨਾ ਕਿਤੇ, ਕਦੇ ਸਾਨੂੰ ਇਹ ਲੱਗਿਆ ਬਹੁਤ ਵਧੀਆ ਵੀ ਭਾਰਤ ਦੇ ਉੱਤਰ 'ਚ ਇੱਕ ਇਹੋ ਜਿਹਾ ਖਿੱਤਾ ਹੋਊ ਜਿੱਥੇ ਸਿੱਖ ਆਜ਼ਾਦੀ ਨਾਲ ਨਿੱਘ ਮਾਣ ਸਕਣਗੇ। ਕਦੇ ਸਾਨੂੰ ਲੱਗਿਆ ਵੀ ਸਿੱਖ ਹੋਮਲੈਂਡ ਵਾਲੀ ਗੱਲ ਆ, ਜੇ ਹਿੰਦੂਆਂ ਨੂੰ ਮਿਲ ਗਿਆ, ਮੁਸਲਮਾਨਾਂ ਨੂੰ ਮਿਲ ਗਿਆ, ਸਾਨੂੰ ਕਿਉਂ ਨਾ ਮਿਲੇ। ਉਹ ਦੇਸ਼ਾਂ ਦਾ ਕੀ ਬਣ ਗਿਆ, ਕੋਈ ਕੌਮ ਵਾਲੀ ਗੱਲ ਨਹੀਂ। ਬੰਗਲਾਦੇਸ਼ ਅੱਡ ਹੋ ਗਿਆ, ਪਾਕਿਸਤਾਨ ਦੇ ਵਿੱਚ ਤੁਹਾਨੂੰ ਪਤਾ ਕਿੱਡੀਆਂ ਵੱਡੀਆਂ ਬਗਾਵਤਾਂ ਹੋ ਰਹੀਆਂ ਨੇ, ਬਲੋਚਿਸਤਾਨ 'ਚ, ਹੋਰ ਸਾਰੇ ਪਾਸੇ। ਭਾਰਤ ਦਾ ਦੱਖਣਾ ਜਿਹੜਾ ਹੋਰ ਰੋਲ ਲੈ ਕੇ ਆ ਰਿਹਾ, ਜੋ ਅਨੰਦਪੁਰ ਸਾਹਿਬ ਦੇ ਮਤੇ 'ਚ ਸੇਧ ਸੀ ਸਾਡੀ। ਸੋ ਵੱਡੀ ਗੱਲ ਇਹ ਆ ਵੀ ਸਾਨੂੰ ਸਿਆਸੀ ਸੇਧ ਤੈਅ ਕਰਨੀ ਪਊ। ਨਵੀਂ ਲੀਡਰਸ਼ਿਪ ਨਵੀਂ ਮਾਰਗ ਸੇਧ ਤੈਅ ਕੀਤੇ ਬਿਨਾਂ ਅਮਰਜ ਨਹੀਂ ਹੋਣੀ। ਜਿਹੜੇ ਤੁਹਾਡੇ ਵਿਚਾਰ ਨੇ ਸਿਆਸੀ ਲੀਹ ਆ, ਉਹ ਤੋਂ ਲੀਡਰਸ਼ਿਪ ਪੈਦਾ ਹੁੰਦੀ ਆ। ਜੇ 84 ਵਾਪਰਿਆ, ਉਸ ਤੋਂ ਬਾਅਦ ਸਮਝੌਤਾ ਪ੍ਰਸਤ ਸਿਆਸਤ ਆ ਗਈ। ਇਹੀ ਸੀ ਨਾ, ਇਹੀ ਸਰਕਾਰਾਂ ਦਾ ਹਮੇਸ਼ਾ ਹੀ ਇਹ ਹੁੰਦਾ, ਜਿਹੜੀ ਗੱਲ ਖਾਤਰ ਲੜਾਈ ਲੜਦੇ ਹੋ ਉਹ ਤੋਂ ਧਿਆਨ ਕਿਵੇਂ ਭਟਕਾਉਣਾ, ਨਵੇਂ ਮੁੱਦੇ ਪੈਦਾ ਕਰ ਲਓ, ਉਹਨਾਂ ਤੇ ਸਮਝੌਤਾ ਕਰ ਲੈਣਾ। ਫਿਰ ਕਿੰਨਾ ਖੂਨ ਡੁੱਲਿਆ, ਫਿਰ ਉਦੋਂ ਵੀ ਹੇਠਾਂ ਆਤਮ ਸਮਰਪਣ ਵਾਲੀ ਸਿਆਸਤ ਆ ਗਈ, ਬਿਨਾਂ ਸ਼ਰਤ ਹਮਾਇਤ। ਸੋ ਇਸ ਕਰਕੇ ਸਿਆਸੀ ਲੀਹ ਕੀ ਹੋਵੇ, ਲੀਹ ਚੰਗੇ ਬੰਦੇ ਉਭਾਰਦੀ ਆ, ਲੀਹ ਆ ਜਿਹੜੀ ਉਹ ਵੀ ਕਮਜ਼ੋਰ ਬੰਦਿਆਂ ਨੂੰ ਕਾਇਮ ਰੱਖਦੀ ਆ। ਸੋ 84 ਚ ਅਸੀਂ ਬੁਰੀ ਤਰ੍ਹਾਂ ਖਿੰਡ ਗਏ। ਜੋ ਜੋ ਕੁਛ ਕੇਂਦਰ ਸਰਕਾਰ ਚਾਹੁੰਦੀ ਸੀ, ਤੁਸੀਂ ਉਹਨੂੰ ਡੀਪ ਸਟੇਟ ਕਹਿ ਲਓ, ਭਾਰਤ ਸਰਕਾਰ ਕਹਿ ਲਓ, ਇੰਦਰਾ ਗਾਂਧੀ ਦੀ ਸਰਕਾਰ ਕਹਿ ਲਓ, ਅਡਵਾਨੀ ਹੋਰਾਂ ਦਾ ਸਾਥ ਕਹਿ ਲਓ, ਅਸੀਂ ਉਸੇ ਤੁਰ ਪਏ ਵੀ ਚੰਗਾ ਫਿਰ ਠੀਕ ਆ, ਐਂ ਆ ਜਾਓ, ਫਿਰ ਐਂ ਦੇਖ ਲੈਂਦੇ ਆ। ਸੋ ਅਸੀਂ ਆ ਭਟਕੇ ਹੋਏ। ਗੱਲਾਂ ਅਮਲੀ ਤੌਰ ਤੇ ਠੋਸ ਮੁੱਦਿਆਂ ਦੀ ਜਦੋਂ ਤੱਕ ਨਹੀਂ ਆਉਂਦੀਆਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਵੀਰ ਦਵਿੰਦਰ ਸਿੰਘ ਕਿਸਾਨ ਭਵਨ 'ਚ ਸੈਮੀਨਾਰ ਸੀ, ਜਦੋਂ punjabi ਸੂਬੇ ਦਾ ਮੋਰਚਾ ਲੱਗਿਆ, ਅਕਾਲੀ ਦਲ ਨੇ ਵੀ ਲੀਹ ਬਦਲੀ ਨਾ ਜੀ। ਮੈਂ ਤੁਹਾਨੂੰ ਦੱਸਿਆ ਸਿੱਖਸਤਾਨ, ਸਿੱਖ ਹੋਮਲੈਂਡ, punjabi ਸੂਬਾ, ਅਨੰਦਪੁਰ ਦਾ ਮਤਾ, ਅੰਮ੍ਰਿਤਸਰ ਦਾ ਐਲਾਨਨਾਮਾ। ਫੈਡਰਲ ਢਾਂਚੇ ਦੀ ਲੋੜ ਆ, ਕਨਫੈਡਰਲ ਢਾਂਚੇ ਦੀ ਲੋੜ ਆ, ਕਹੀ ਜੀ ਆ, ਤੁਹਾਨੂੰ ਕੋਈ ਮਾਰਗ ਸੇਧ ਤੈਅ ਕਰਨੀ ਪਊ। ਵੀਰ ਦਵਿੰਦਰ ਸਿੰਘ ਕਹਿੰਦੇ ਜਦੋਂ punjabi ਸੂਬੇ ਦਾ ਐਲਾਨ ਹੋਇਆ, ਸਾਰੀ ਲੀਡਰਸ਼ਿਪ ਚੰਡੀਗੜ੍ਹ ਇਕੱਠੀ ਹੋਈ। ਕਹਿੰਦੇ ਐਂ ਬੈਠੇ ਸੀ ਸਾਰੇ ਜਿਵੇਂ 100 ਘੜਾ ਪਾਣੀ ਦਾ ਸਿਰ 'ਚ ਪੈ ਗਿਆ ਹੋਵੇ, ਵੀ ਲੜਾਈ ਕਾਹਦੇ ਖਾਤਰ ਸੀ, ਨਾ punjabi ਸੂਬਾ ਬਣਿਆ। ਕਿ ਮਾਸਟਰ ਤਾਰਾ ਸਿੰਘ ਤਾਂ ਪਹਿਲੇ ਹੀ ਕਹਿਣ ਲੱਗ ਗਿਆ ਸੀ ਵੀ punjabi ਸੂਬੇ ਦੇ ਨਾਂ ਤੇ ਹਿੰਦੂ ਸੂਬਾ ਬਣਾਉਣ ਲਈ ਲੜ ਰਿਹਾ ਫਤਿਹ ਸਿੰਘ। ਟੌਹੜਾ ਸਾਹਿਬ ਦੀ ਕਿਤਾਬ ਹੈ, ਇਹ 'ਚ ਬੜੇ ਵੇਰਵੇ ਨੇ ਉਸ ਗੱਲ ਬਾਰੇ। ਮਤਭੇਦ ਪਹਿਲਾਂ ਹੀ ਸੀ। ਕਹਿੰਦੇ ਅਮਰ ਸਿੰਘ ਦੋਸਾਂਝ ਅਕਾਲੀ ਪੱਤਰਿਕਾ ਦਾ ਸੰਪਾਦਕ ਸੀ, ਉਹ ਉੱਠਿਆ, ਕਹਿੰਦੇ ਉਹ ਤਕਰੀਰ ਸ਼ੁਰੂ ਕੀਤੀ ਵੀ ਤੁਹਾਡਾ ਦਿਮਾਗ ਫਿਰ ਗਿਆ, ਉਹ ਸਿੱਖ ਸੂਬਾ ਬਣ ਰਿਹਾ, ਸਿੱਖ ਸੂਬਾ, ਸਿੱਖਾਂ ਦੀ ਮੈਜੋਰਟੀ ਹੋਊ, ਅਕਾਲੀ ਦਲ ਦੀ ਸਰਕਾਰ ਬਣੂ। ਆ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ ਪੰਜਾਬੀ ਬੋਲਦੇ ਇਲਾਕੇ, ਪਾਣੀਆਂ ਦਾ ਮਸਲਾ ਚੰਡੀਗੜ੍ਹ ਦਾ, ਫਿਰ ਸਰਕਾਰ ਹੋਊ ਸਾਡੇ ਕੋਲੇ, ਸਰਕਾਰ ਨਾਲ ਅਸੀਂ ਰਲ ਕੇ ਲੜਾਂਗੇ। ਕਹਿੰਦੇ ਉਲਟ ਪੁਲਟ ਜਿਹਾ ਹੋ ਗਿਆ, ਬੋਲੇ ਸੋ ਨਿਹਾਲ। ਸਕੱਤਰੇ ਚ ਦੀਵਾਲੀ ਹੋ ਗਈ, ਦਰਬਾਰ ਸਾਹਿਬ ਤੇ ਵੀ ਦੀਵਾਲੀ ਹੋ ਗਈ। ਤੇ ਉਹ ਗੱਲਾਂ ਜਿਹੜੀਆਂ ਉਦੋਂ ਬਹੁਤ ਵਾਜਬ ਸੀ, ਲੜੀਆਂ ਜਾ ਸਕਦੀਆਂ ਸੀ, ਵੀ ਜਿਵੇਂ ਹੋਰ ਸੂਬੇ ਬਣਾਏ ਨੇ ਅਸੀਂ ਤਾਂ ਉਹੋ ਜਿਹਾ ਸੂਬਾ ਭਾਲਦੇ ਹਾਂ, ਕੋਈ ਵੱਖਰੀ ਵਾਲੀ ਗੱਲ ਤਾਂ ਹੈ ਹੀ ਨਹੀਂ ਸੀ। ਰਾਜਧਾਨੀ ਬਾਰੇ ਗੱਲ ਕੀਤੀ ਹੈ, ਚੀਫ ਜਸਟਿਸ ਨੇ ਜਦੋਂ ਕਸ਼ਮੀਰ ਦਾ ਮਸਲਾ ਆਇਆ, ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਕਦੋਂ ਤੱਕ ਬਣਾ ਕੇ ਰੱਖਣਾ? ਕਹਿੰਦੇ ਬਹੁਤ ਜਲਦੀ ਕਰਾਵਾਂਗੇ ਜੀ ਚੋਣਾਂ, ਅਸੀਂ ਰਾਜ ਦਾ ਰੁਤਬਾ ਬਹਾਲ ਕਰ ਦਾਂਗੇ। ਉਹਨੇ ਟਿੱਪਣੀ ਕੀਤੀ, ਕਹਿੰਦਾ ਚੰਡੀਗੜ੍ਹ ਵਾਂਗੂ। ਤੁਸੀਂ ਦੇਖੋ ਸੁਪਰੀਮ ਕੋਰਟ ਦਾ ਜੱਜ ਜਿਹੜਾ 5 ਸਾਲ ਲਈ ਰਾਜਧਾਨੀ ਸੀ, ਉਸ ਤੋਂ ਬਾਅਦ ਬਣਾਉਣੀ ਸੀ ਰਾਜਧਾਨੀ, ਤੇ ਅੱਜ ਕਿੱਥੇ ਆ ਜੀ ਅਸੀਂ? ਅਸਲ ਦੇ ਵਿੱਚ ਸਰਬੱਤ ਦੇ ਭਲੇ ਚ ਆਪ ਦਾ ਭਲਾ ਦੇਖਣ ਦੀ ਥਾਂ ਅਸੀਂ ਇਸ ਹੱਦ ਤੱਕ ਭਟਕ ਗਏ, ਆਪਦੇ ਭਲੇ 'ਚ ਸਰਬੱਤ ਦਾ ਭਲਾ ਦੇਖਣ ਦੀ ਗੱਲ ਕਰਨ ਲੱਗ ਗਏ। ਖਾਲਿਸਤਾਨ ਕਿਸੇ ਦਾ ਵਿਚਾਰ ਹੋ ਸਕਦਾ, ਪਰ ਅਮਲੀ ਤੌਰ ਤੇ ਖਾਲਿਸਤਾਨ ਆ ਉਹ ਹਿੰਦੂ ਰਾਸ਼ਟਰਵਾਦ ਨੂੰ ਉਭਾਰਦਾ। ਕਿਉਂਕਿ ਜੇ ਤੁਸੀਂ ਕਹਿੰਦੇ ਹੋ ਸਿੱਖ ਕੌਮ ਆ, ਫਿਰ ਹਿੰਦੂ ਕੌਮ ਨੂੰ ਨਾ ਕਿਵੇਂ ਕਰੋਗੇ ਤੁਸੀਂ? ਜੇ ਹਿੰਦੂ ਕੌਮ ਆ, ਫਿਰ ਉਹ ਹਿੰਦੂ ਰਾਸ਼ਟਰ ਕਿਉਂ ਨਾ ਬਣਾਉਣ ਜੀ? ਮੈਨੂੰ ਇਹ ਦੱਸੋ। ਇੱਕ ਦੂਜੇ ਨਾਲ ਆਪਾਂ ਵਿਰੋਧੀ ਗੱਲਾਂ ਅਸੀਂ ਕਰ ਰਹੇ ਹਾਂ। ਅੱਜ ਦੀ ਹਾਲਤ ਕੀ ਆ, ਇਹਦੇ ਵਿੱਚ ਸਿੱਖ ਫਲਸਫਾ ਸਾਨੂੰ ਕਹੀ ਜੀ ਸਿਆਸੀ ਮਾਰਗ ਸੇਧ ਤੈਅ ਕਰਨ ਲਈ ਗੱਲ ਕਰਦਾ, ਉਹਦੇ ਉੱਤੇ ਦਿਮਾਗ ਕੇਂਦਰ ਕਰਨ ਦੀ ਲੋੜ ਆ। ਸੋ ਨਾ ਸਮਝੌਤਾ ਪ੍ਰਸਤ ਸਿਆਸਤ Punjab ਦਾ ਕੋਈ ਰਾਹ ਕੱਢ ਸਕਦੀ ਆ। ਹੁਣ ਤਾਂ ਵਿਅਕਤੀਗਤ ਹਿੱਤ ਐਡੇ ਭਾਰੂ ਹੋ ਗਏ, ਅਗਲੇ ਚੈਲੰਜ ਕਰ ਦਿੰਦੇ ਨੇ ਵੀ ਚੰਡੀਗੜ੍ਹ ਰਾਇਸ਼ੁਮਾਰੀ ਕਰਾ ਲੈਂਦੇ ਆ, ਚੰਡੀਗੜ੍ਹ 'ਚ ਰਹਿੰਦੇ ਸਿੱਖਾਂ ਦੀ ਕਰਾ ਲੈਂਦੇ ਆ ਇਕੱਲਿਆਂ ਦੀ, ਵੀ ਉਹ ਚੰਡੀਗੜ੍ਹ Punjab ਨਾਲ ਜੋੜਨਾ ਚਾਹੁੰਦੇ ਨੇ ਕਿ ਨਹੀਂ। ਜਿਹਦਾ ਮਤਲਬ ਉਹਨਾਂ ਨੂੰ ਪਤਾ ਵੀ ਤੁਹਾਡਾ ਵੈਂਟ ਆਫ ਮਾਈਂਡ ਦਿਮਾਗ ਆ ਜਿਹੜਾ ਕਿੰਨਾ ਬਦਲਤਾ ਉਹਨਾਂ ਨੇ। ਹਾਕਮ ਜਮਾਤਾਂ ਸਿਰਫ ਡੰਡੇ ਨਾਲ ਰਾਜ ਨਹੀਂ ਕਰਦੀਆਂ, ਉਹ ਤੁਹਾਡੇ ਰਿਸਪੌਂਸ ਸਿਸਟਮ ਨੂੰ ਕਾਬੂ ਕਰਦੀਆਂ ਨੇ। ਉਹਨਾਂ ਨੂੰ ਪਤਾ ਜੇ ਅਸੀਂ ਐਂ ਕਰਾਂਗੇ ਇਹਨਾਂ ਦਾ ਰਿਐਕਸ਼ਨ ਐ ਹੋਊ, ਤੇ ਉਹ ਕਰਦੇ ਨੇ। ਰਿਐਕਸ਼ਨ ਹੋਰ ਚੀਜ਼ ਆ, ਰਿਸਪੌਂਸ ਹੋਰ ਚੀਜ਼ ਆ। ਰਿਸਪੌਂਸ ਫਿਰ ਉਹੀ ਆ, ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਸੋ ਮੇਰੀ ਬੇਨਤੀ ਇਹ ਆ, ਬਹੁਤ ਮਾੜਾ ਹਾਲ ਆ Punjab ਦਾ, ਸਿੱਖਾਂ ਦਾ ਵੀ ਬਹੁਤ ਮਾੜਾ ਹਾਲ ਆ। ਦਰਬਾਰ ਸਾਹਿਬ ਤੇ ਐਤਕੀ ਸਰਕਾਰ ਬੋਲੀ ਆ ਕੋਈ? ਨਾ Punjab ਸਰਕਾਰ, ਨਾ ਕੋਈ ਹੋਰ, ਨਾ। ਉਹਨਾਂ ਨੂੰ ਪਤਾ ਸੀ ਵੀ ਜਿਹੜੇ ਰਾਹ ਪਏ ਹੋਏ ਨੇ ਇਹਨਾਂ ਤੋਂ ਆਪਦਾ ਆਪੇ ਨਹੀਂ ਸੰਭਾਲਿਆ ਜਾਣਾ।
ਉਦਾਹਰਨਾਂ ਪਏ ਦੇਈ ਜਾਓ ਜੀ, ਉੱਥੇ ਨੀਵਾਂ ਕਿਉਂ ਜਾਂਦੇ ਆ ਜੀ? ਉੱਥੇ ਕਿਉਂਕਿ ਮਨ ਨੀਵਾਂ ਹੁੰਦਾ, ਮੱਤ ਉੱਚੀ ਹੁੰਦੀ ਆ, ਹਥਿਆਰ ਬਾਹਰ ਰੱਖ ਕੇ ਜਾਂਦੇ ਨੇ ਜੀ। ਮਿਸਲਾਂ ਐ ਕਰਦੀਆਂ ਰਹੀਆਂ ਨੇ ਜੀ, ਉਹ ਗੁਰਮਤੇ ਐ ਕਰਦੀ ਰਹੇ ਨੇ। ਕੋਈ ਧਿਰ ਕਿਸੇ ਨਾਲ ਇਕੱਠੀ ਬੈਠਣ ਵਾਲੀ ਦਿਖਾ ਦਿਓ ਤੁਸੀਂ। ਅੰਮ੍ਰਿਤਪਾਲ ਸਿੰਘ ਜੀ ਆਏ, ਉਹਨਾਂ ਨੂੰ ਸਵਾਲ ਕੀਤਾ ਵੀ ਤੁਸੀਂ ਆਪਦੀ ਮੱਤ ਵਾਲਿਆਂ ਨੂੰ ਇਕੱਠੇ ਕਰੋਗੇ? ਕਹਿੰਦਾ ਕਿਉਂ, ਜਿਹਨੂੰ ਲੋੜ ਆ ਮੇਰੇ ਕੋਲ ਆ ਜੇ, ਮੈਂ ਨਹੀਂ ਕਿਸੇ ਕੋਲ ਜਾਂਦਾ। ਉਹੀ ਇਕੱਠੇ ਰਹਿੰਦੇ ਹੋਏ ਦੂਜੇ ਇੱਕ ਦੂਜੇ ਨਾਲ ਤਲਵਾਰਾਂ ਖਿੱਚੀ ਫਿਰਦੇ ਨੇ। ਉਹੀ ਤਖਤ ਮਹਾਨ ਨੇ। ਜਦੋਂ ਤੁਸੀਂ ਖੁਦੇ ਤਖਤਾਂ ਦੀ ਸ਼ਾਨ ਨੂੰ ਰੋਲਣ ਤੇ ਲੱਗੇ ਪਏ ਹੋ, ਆਪਦਾ ਆਪ ਅਸੀਂ ਜ਼ਖਮੀ ਕਰੀ ਜਾਂਦੇ ਆ। ਸੋ ਮੇਰੀ ਆਪਦੀ ਰਾਏ ਇਹ ਆ ਵੀ 47 ਵਾਲੇ ਜਿਹੜੇ ਸੰਕਲਪ ਸੀ ਉਹਨਾਂ ਚੋਂ ਬਾਹਰ ਨਿਕਲਣ ਦੀ ਲੋੜ ਆ। ਸਿੱਖਾਂ ਦਾ Punjab ਬਿਨਾਂ ਕੁਛ ਨਹੀਂ, Punjab ਦਾ ਸਿੱਖਾਂ ਬਿਨਾਂ ਕੁਛ ਨਹੀਂ। ਕੱਲ੍ਹ ਪਰਸੋਂ ਹੀ ਅਜਮੇਰ ਸਿੰਘ ਉਹਨਾਂ ਨੇ ਇੱਕ ਇਕੱਤਰਤਾ ਕੀਤੀ ਸੀ, ਅਵਤਾਰ ਸਿੰਘ ਨੇ, ਸਾਡੇ ਸਮਕਾਲੀ ਨੇ, ਉਹਨਾਂ ਦੀ ਕਿਤਾਬ ਤੇ ਨਤੀਜਾ ਕੀ ਕੱਢਿਆ ਵੀ ਸਿੱਖ ਐਡੇ ਸੰਕਟ 'ਚ ਫਸ ਗਏ। ਇੱਕ ਤਾਂ ਕਹਿੰਦੇ ਹੁਣ ਸਥਾਪਿਤ ਹੋ ਗਿਆ ਵੀ ਸਿੱਖ ਕੌਮ ਆ, ਪੰਜਾਬੀ ਪੰਜਾਬੀ ਕੋਈ ਕੌਮ ਨਹੀਂ। ਦੂਜੇ ਕਹਿੰਦੇ ਸਿੱਖਾਂ ਨੂੰ ਹੁਣ ਨਾਇਕ ਦੀ ਨਹੀਂ, ਮਹਾਨਾਇਕ ਦੀ ਲੋੜ ਆ। ਜੋ ਕੋਈ ਮਹਾਨਾਇਕ ਆਊਗਾ ਤਾਂ ਇਹ ਤਾਰਾਂ ਫਰੋਲ ਕੇ ਸਿੱਖਾਂ ਦੀ ਬੇੜੀ ਅੱਗੇ ਲੰਘ ਸਕਦਾ। ਹੁਣ ਤੁਸੀਂ ਸੰਵਾਦ ਕਰ ਲਓ, ਮਤਲਬ ਇੱਕ ਗੱਲ ਆ, ਤੁਸੀਂ ਕਹਿ ਦਿਓ ਸਿੱਖ ਇੱਕ ਧਰਮ ਆ, ਨਿਰਾਲਾ ਧਰਮ ਆ, ਇਹਦਾ ਇਤਿਹਾਸਕ ਰੋਲ ਆ, ਵੱਖਰੀ ਪਛਾਣ ਆ, ਵਿਲੱਖਣ ਹੈਸੀਅਤ ਆ, ਇਹ ਤੋਂ ਕੋਈ ਨਹੀਂ ਮੁੱਕਰ ਸਕਦਾ। ਪਰ ਸਿੱਖਾਂ ਦਾ ਜਿਹੜਾ ਰਾਜ ਕਰਨ ਵਾਲਾ ਖਿੱਤਾ, ਉਦੋਂ ਤਾਂ ਅਸੀਂ 11-13% ਸੀ ਮਹਾਰਾਜਾ ਰਣਜੀਤ ਸਿੰਘ ਵੇਲੇ, ਰਾਜ ਕਰਨ ਦੇ ਤਰੀਕੇ ਹੋਰ ਸੀ। ਲੜਾਈਆਂ ਵੀ ਲੜਨ ਦੀ ਜ਼ਰੂਰਤ ਹੈ ਮੁੱਦਿਆਂ ਤੇ, ਸਰਕਾਰਾਂ ਬਣਾਉਣ ਦੀ ਵੀ ਜ਼ਰੂਰਤ ਆ। ਇਹਨਾਂ ਦਾ ਆਪਸੀ ਤਾਲਮੇਲ ਕਿਵੇਂ ਹੋਵੇ? ਤਾਲਮੇਲ ਤੇ ਸ਼ਕਤੀ ਹੈ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਜਥੇਬੰਦੀ 'ਚ ਅਕਾਲ ਤਖਤ ਹੁੰਦਾ ਸੀ, ਸ਼੍ਰੋਮਣੀ ਕਮੇਟੀ ਹੁੰਦੀ ਸੀ, ਅਕਾਲੀ ਦਲ ਹੁੰਦਾ ਸੀ, ਜੇ ਸਰਕਾਰ ਬਣ ਜੇ ਮੁੱਖ ਮੰਤਰੀ ਹੁੰਦਾ ਸੀ। ਸਾਰਿਆਂ ਦੀ ਆਪੋ ਆਪਦੀ ਹਸਤੀ ਸੀ, ਰੋਲ ਸੀ, ਪਰ ਤਾਲਮੇਲ ਸੀ ਇੱਕ ਦੂਜੇ ਤੇ, ਜਿਹਨੂੰ ਤੁਸੀਂ ਅੰਗਰੇਜ਼ੀ ਕਹਿੰਦੇ ਹੋ ਚੈੱਕ ਐਂਡ ਬੈਲੈਂਸ, ਇਹੋ ਜਿਹਾ ਕੁਝ ਚੱਲਦਾ ਰਹਿੰਦਾ ਸੀ। ਜਦੋਂ ਉਹ ਸਾਰੇ ਮੇਸ ਤੇ ਨਤੀਜੇ ਕੀ ਸਾਡੇ ਸਾਹਮਣੇ ਨਿਕਲੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹੀ ਆ, ਖੁਸ਼ਹਾਲ ਸਿੰਘ ਵੀ ਖੜੇ ਹੋ ਗਏ, ਸਿੱਖ ਸਿਆਸਤ ਬੁਰੀ ਤਰ੍ਹਾਂ ਖੰਡਾਤੀ ਅਗਲੇ ਨੇ, ਲੀਹ ਤੋਂ ਲਾਤੀ, ਸਿੱਖਾਂ ਦਾ ਸੋਚਣ ਦਾ ਤਰੀਕਾ ਬਦਲਤਾ। ਇੱਕ ਗੱਲ ਪੱਲੇ ਪਾਤੀ ਵੀ ਤੁਸੀਂ ਜੁਝਾਰੂ ਬਹੁਤ ਹੋ, ਜਾਂ ਸਰਕਾਰ ਦੇ ਲਈ ਲੜੋ ਜਾਂ ਸਰਕਾਰ ਦੇ ਖਿਲਾਫ ਲੜੋ। ਉਹਨਾਂ ਵੇਲਿਆਂ 'ਚ ਜਦੋਂ ਸਿੱਖਾਂ ਦੇ ਖਿਲਾਫ ਮੁਲਕ ਇਕੱਠਾ ਹੋ ਗਿਆ, ਉਹਦੇ ਵੀ ਕਈ ਕਾਰਨ ਨੇ।
ਫੌਜੀ ਸਾਹਿਬ ਬੋਲ ਕੇ ਗਏ ਨੇ। ਇਹ ਕਿਵੇਂ ਆਉਂਦਾ ਸੀ? ਯੂਪੀ ਦੀ ਪੁਲਿਸ ਦੀ ਬਗਾਵਤ ਹੋਈ, Punjab ਪੁਲਿਸ ਨੇ ਜਾ ਕੇ ਸਿੱਧੇ ਕੀਤੇ ਜੀ। ਨਾਗੇ ਆ ਜਿਹੜੇ ਸਿੱਖ ਫੌਜ ਨੂੰ ਦੇਖ ਕੇ ਥਰ ਥਰ ਕੰਬਦੇ ਆ, ਤਾਂ ਹੀ ਸਿੱਖ ਪਲਟਣਾਂ ਉੱਥੇ ਲਾਈਆਂ ਹੋਈਆਂ ਨੇ। ਇੱਕ ਗੱਡੀ 'ਚ ਡੱਬੇ 'ਚ ਇੱਕ ਸਿੱਖ ਬੈਠਾ ਹੋਵੇ, ਇੱਕ ਧਾਕ ਸੀ ਸਾਡੀ, ਮੁਲਕ ਤੇ ਧਾਕ ਸੀ। ਉਹਨਾਂ ਨੇ ਉਹਨੂੰ ਤੋੜਨ ਖਾਤਰ ਵੀ ਇਹ ਸਾਰਾ ਕੁਝ ਕੀਤਾ। ਸੋ ਇਸ ਕਰਕੇ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀਏ। ਇਸ ਮੌਕੇ ਕੱਲੇ ਕੀਰਨੇ ਪਾਉਣ ਦੀ ਲੋੜ ਨਹੀਂ, ਨਾ ਬੜ੍ਹਕਾਂ ਮਾਰਨ ਦੀ ਲੋੜ ਆ। ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।